ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਹਰਪਾਲ ਸਿੰਘ ਦੇ ਫਾਰਮ ਤੇ। ਇੱਕ ਨੀਲੀ ਰਾਵੀ ਦੀ ਬਹੁਤੀ ਅੱਤ ਪੀਸ ਚੁਣਵਾਇਆ ਲੈ ਆਇਆ ਤੇ ਇੱਕ ਜਿਹੜੀ ਵਹਿੜ ਲੈ ਕੇ ਆਇਆ, ਠੀਕ ਹੈ, ਤਾਜੀ ਸੂਈ। ਦੋਵਾਂ ਦੀ ਲੈਣੇ ਡਿਟੇਲ। ਐਂਡ ਤੱਕ ਮੇਰੇ ਵੀਰ ਜਰੂਰ ਵੀਡੀਓ ਨਾਲ ਜੁੜੇ ਬਣਿਓ ਤੇ ਗਾਂਹ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਜੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਹੈ, ਨਾਮ ਜੀ?
ਹਰਪਾਲ ਸਿੰਘ।
ਪਿੰਡ?
ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ? ਤੇ ਮੋਬਾਈਲ ਨੰਬਰ?
9779977127।
ਠੀਕ ਹੈ। ਕਿਆ ਬਾਤਾਂ ਅੱਜ ਨੀਲੀ ਨੀਲੀ ਦੀ ਲੈਣ ਦੀ ਮਗਰ ਕੱਟੀ।
ਹਾਂਜੀ, ਨੀਲੀ ਦੀ ਪਹਿਲਾ ਸੂਆ ਜੀ। ਮਗਰ ਕੱਟੀ ਜੀ ਮੋਹਰਾ ਦੀ।
ਠੀਕ, ਕਿੰਨਵਾਂ ਸੂਆ ਆ ਗਈ ਵੀਰ?
ਪਹਿਲਾ ਸੂਆ ਜੀ।
ਤੇ ਦੁੱਧ ਕਿੰਨਾ ਕੁ ਹੋਊ?
ਦੁੱਧ ਅਸੀਂ ਤਾਂ ਦਿਨੇ ਉਤਰਾ 8 ਕਿਲੋ ਚੋ ਕੇ ਲਿਆਂਦਾ ਤੇ ਬਾਕੀ ਥੋੜਾ ਬਹੁਤਾ ਹੋ ਜਾਂਦਾ।
ਠੀਕ ਆ, ਕੋਈ ਕਿਲੋ ਅੱਧੇ ਕਿਲੋ ਦਾ ਉਧਰ ਉਧਰ ਹੀ ਹੋ ਸਕਦਾ ਨਾ।
ਆਹੋ, 7 ਕਿਲੋ ਦਾ ਮੰਨ ਕੇ ਕੋਈ ਗਰੰਟੀ।
7-8 ਕਿਲੋ ਦੁੱਧ ਹੈਗਾ ਏ।
ਹਾਂਜੀ ਹਾਂਜੀ, ਅੱਜ ਹੀ ਅੱਜ ਹੀ।
ਅੱਜ ਹੀ ਆਈ ਆ। ਠੀਕ, ਖੋਲ ਕੇ ਤੋਰਾ ਕਰਾਈਏ ਚੈੱਕ। ਲਓ ਭਈ ਸੱਜਣੋ, ਨੀਲੀ ਰਾਵੀ ਦੀ ਝੋਟੀ, ਕਿਆ ਬਾਤਾਂ, ਬਿੱਲੀ ਮਣਕੀ ਅੱਖ, ਪਹਿਲਾ ਸੂਆ ਤੇ ਮੈਂ ਨਾ ਪੂਰੇ ਕਮਾਲ ਦੀ। ਲਓ ਜੀ, ਖੋਲੋ ਹਰਪਾਲ ਸਿੰਘ ਜੀ। ਲਓ ਜੀ, ਆਉਣ ਦੋ। ਲਓ ਜੀ, ਪੂਰੀ ਬਿੱਲੀ ਮਣਕੀ, ਠੀਕ ਆ। ਤੇ ਟੇਢਾ ਡੇਂਗਾ ਚੀਰ, ਪੈਰਾਂ ਤੇ ਵੀ ਨਿਸ਼ਾਨ, ਚੱਡੇ ਦੇ ਵੀ ਤੇ ਪੂਛ ਤੇ ਵੀ, ਪੂਛ ਵੀ ਅੱਧੋਂ ਜ਼ਿਆਦੀ। ਮੋੜ ਲਿਆਓ ਭਈ ਹਰਪਾਲ ਸਿੰਘ। ਕਿਆ ਬਾਤਾਂ ਹੈ। ਲਓ ਜੀ ਸੱਜਣੋ, ਕਮਾਲ ਹੋਈ ਪਈ ਆ ਝੋਟੀ, ਪੂਰੀ ਖੂਬਸੂਰਤ ਆ। ਲਓ ਜੀ, ਕੁਝ ਹੀ ਨਹੀਂ ਕਿਸੇ ਗੱਲੋਂ ਕਿ ਕਿਸੇ ਗੱਲੋਂ ਮਾੜੀ ਹੋਊਗੀ। ਠੀਕ ਆ ਜੀ। ਲਓ ਜੀ, ਲਓ ਜੀ, ਆਰਡਰ ਕੁਆਲਿਟੀ ਵੇਖੋ ਕਰਮਾਂ ਵਾਲੀ ਨੂੰ ਲੱਗੀ। ਠੀਕ ਆ ਜੀ। ਬਾਈ ਹਰਪਾਲ ਸਿਆਂ, ਤੇ ਦੁੱਧ ਤੇ ਚੱਲ ਹੋ ਗਿਆ 7-8 ਕਿਲੋ, ਅੱਜ ਹੀ ਆਈ ਪਹਿਲਾ ਸੂਆ। ਤੇ ਮੁੱਲ ਕਿੰਨਾ?
ਮੁੱਲ ਵੀਰ ਜੀ 85,000 ਦੀ ਦੇ ਦਾਂਗੇ।
85,000 ਦੀ ਦੇ ਦਾਂਗੇ।
ਹਾਂਜੀ ਹਾਂਜੀ,
ਤੇ ਹੋਰ
2000 ਛੋਟ ਕਰ ਦਾਂਗੇ, 83 ਦੀ ਦੇ ਦਾਂਗੇ।
ਕਿੰਨੇ ਦੀ? ਹੋਰ ਕਰ ਦੇ
ਚਲੋ 1000 ਹੋਰ ਛੱਡ ਦਿੰਦੇ।
82 ਦੀ।
ਹਾਂਜੀ, ਝੋਟੀ ਚੰਗੀ ਬਰੀਡ ਚ ਪੂਰੀ।
ਲਓ ਜੀ, 82,000 ਦੀ। ਠੀਕ ਹੈ। ਤੇ ਹਰਪਾਲ ਸਿੰਘ ਵੀਰੇ, ਕਿੰਨਵਾਂ ਸੂਆ ਵੈੜ?
ਇਹ ਪਹਿਲਾ ਸੂਆ ਜੀ।
ਪਹਿਲਾ ਹੀ ਆ।
ਹਾਂਜੀ,
ਕਿੰਨਾ ਕੁ ਦੁੱਧ ਬੌਲਾ ਬੂਲਾ ਹੈ?
ਇਹ 7-8 ਕਿਲੋ ਹੈਗਾ ਜੀ।
7-8 ਕਿਲੋ। ਵੱਛਾ ਮਗਰ ਆ ਗਿਆ, ਨਾੜੂ ਨਾਲ ਹਨਾ।
ਹਾਂਜੀ, ਵੱਛਾ ਮਗਰ ਨਾੜੂ ਨਾਲ ਜੀ।
ਖੁੱਲ ਗਏ ਇਹਨੂੰ ਵੀ। ਡੱਬੀ ਵੱਛੀ ਹਨਾ, ਕਿਆ ਬਾਤਾਂ ਹੈ।
ਹਾਂਜੀ,
ਡੱਬੀ ਵੱਛੀ ਸੱਜਣੋ, ਪੂਰੀ ਸੋਹਣੀ ਸੁਣਾਈ ਕਿਆ। ਠੀਕ ਹੈ ਜੀ। ਦੋਵੇਂ ਪਸ਼ੂ ਦੁੱਧ ਵਾਲੇ ਆ, 10-10 ਕਿਲੋ ਵਾਲੇ ਤੋਂ ਨਹੀਂ ਮਰਦੇ ਦੋਵੇਂ।
ਆਹ 10 ਦਾ ਝੋਟੀ ਵੀ ਕਰ ਦੇਗੀ।
10 ਕਿਲੋ ਝੋਟੀ ਦਿੱਤੀ ਜਾਣਾ, 10 ਹੀ ਵੈੜ ਦੇ ਦੇਣਾ। ਪਹਿਲਣ ਵੱਛੀ।
ਹਾਂਜੀ, ਸੂਈ ਨੂੰ ਝੋਟੀ ਨੂੰ ਵੀ 8-10 ਦਿਨ ਹੋਏ, ਇਹਨੂੰ ਵੀ 7-8 ਦਿਨ ਹੋਏ।
ਲਓ ਜੀ, ਪਹਿਲਣ ਵੱਛੀ ਡੱਬੀ। ਠੀਕ ਆ ਜੀ। ਥਣ ਥੁਣ ਓਕੇ ਰਿਪੋਰਟਾਂ ਚੋਣ ਚ।
ਉਹ ਚਵਾਈ ਚੋਈ ਬਹੁਤ ਫੁੱਲ।
ਲਾਇਓ, ਮੋੜ ਲਿਆਓ। ਲਓ ਜੀ, ਲਓ ਜੀ, ਡੱਬੀ ਵੱਛੀ, ਪਹਿਲਾ ਸੂਆ, ਪਲੂਣ, ਮਗਰ ਵੱਛਾ ਹਨਾ, 7-8 ਕਿਲੋ ਬਬਲਾ ਦੱਸ ਰਹੇ ਨੇ, ਤਾਜੀ ਸੂਈ, ਠੀਕ ਆ। ਪੂਰੀ ਡਿਟੇਲ ਸੱਜਣੋ ਕਨਫਰਮ ਕਰਕੇ ਫੇਰ ਫੋਨ ਫਾਨ ਲਾਇਆ ਕਰੋ, ਕਾਹਲੀ ਨਾ ਕਰਿਆ ਕਰੋ। ਡੰਗਰ ਭਾਅ ਚ ਤੇ ਆਪਦਾ ਮੇਲਾ ਲੁੱਟ ਲਿਓ ਟਾਈਮ ਸਿਰੇ। ਤੇ ਬਾਈ ਹਰਪਾਲ, ਇਹ ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਇਹਦਾ ਆਪਾਂ ਦੇਣ ਲੈਣ 35,000 ਦੇ ਦਾਂਗੇ।
ਸਿਰਫ?
ਹਾਂਜੀ। ਉਹ ਚੋਂ 1000 ਰੁਪਏ ਛੋਟ ਕਰ ਦੇ, 34।
ਤੇ ਛੋੜ ਕਰਤੀ 34 ਦੀ?
ਹਾਂਜੀ, 34।
ਠੀਕ ਆ। ਲਓ ਭਾਈ ਸੱਜਣੋ, ਜਿਹੜਾ ਮੁੱਲ ਸਾਨੂੰ ਦਿਸੇ ਨਾ ਜਾਇਜ਼ ਆ, ਬਾਹਲਾ ਨਹੀਂ ਅਸੀਂ ਕਿਸੇ ਨੂੰ ਖਪਾਉਂਦੇ। 34,000 ਦੀ ਵੱਛੀ ਦੇ ਦੂ, ਪਹਿਲਾ ਸੂਆ, 7-8 ਕਿਲੋ ਦੁੱਧ ਆ ਤੇ ਮਗਰ ਵੱਛਾ।
ਵੱਛਾ।
ਠੀਕ ਆ, ਇਹਨੂੰ ਹੋ ਜਾਓ ਜੀ। ਤੇ ਇਹ ਝੋਟੀ ਪਹਿਲਾ ਸੂਆ ਜਿਹੜੀ ਆ, ਪਲੂਣ ਤੇ ਨੀਲੀ ਦੇ ਨਸਲ ਦੇ ਵਿੱਚ ਆ ਗਈ, ਠੀਕ ਆ। ਤੇ ਦੋਵੇਂ ਪੀਸ ਚੰਗੇ ਆ। ਸਤਿ ਸ੍ਰੀ ਅਕਾਲ ਜੀ, ਆਪਦੀ ਤਸੱਲੀ ਕਰਕੇ ਲੈ ਜਾਓ।